ओ श्री गुरु सतनाम ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਆਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਰਾੜੀ ਮਹੱਲਾ ਚੌਥਾ ਹਰ ਜਨ ਰਾਮ ਨਾਮ ਗੁਣ ਗਾਵੇ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਗੁਣ ਨਾਗ ਜੇ ਕੋਈ ਨਿੰਦ ਕਰੇ ਹਰ ਜਨ ਕੀ ਆਪਣਾ ਧੰਨਾ ਗਵਾਵੇ ਰਹਾਉ ਜੋ ਕਿਸ ਕਰੇ ਸੁਆਪੇ ਸਵਾਮੀ ਆਏ ਆਪੇ ਕਾਰ ਕਮਾਵੇ ਆਰੇ ਆਪੇ ਬੋਲ ਬੁਲਾਵੇਂ ਆਰੇ ਆਪੇ ਪੰਜ ਤਦ ਵਿਸਥਾਰ ਵਿੱਚ ਤਾ ਤੂੰ ਪੰਜ ਆਪ ਪਾਵੈ ਜਨ ਨਾਨਕ ਸਤਿਗੁਰ ਮੇਲੇ ਆਪੇ ਆਰੇ ਆਪੇ ਝਗਰ ਝੁਕਾਵੇਂ ਵਿਚ ਧਾਤੂ ਪੰਜ ਆਪ ਪਾਵੇ ਜਨ ਨਾਨਕ ਸਤ ਗੁਰ ਮੇਲੇ ਆਪੇ ਹਰ ਆਪੇ ਝਰ ਚੁਕਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ